ਵਿਲੋਪਨ ਵਿਧੀ ਦਾ ਕੁਐਸਚਨ ਨੰਬਰ ਤੀਜਾ। ਕੁਐਸਚਨ ਨੰਬਰ ਤੀਜਾ ਪਹਿਲੇ ਪਾਰਟ ਦਾ ਕੁਝ ਇਸ ਤਰ੍ਹਾਂ ਦਿੱਤਾ ਗਿਆ ਹੈ। ਪਹਿਲਾਂ ਆਪਾਂ ਨੂੰ ਪਹਿਲੀ ਸਮੀਕਰਨ ਇਸ ਤਰ੍ਹਾਂ, ਦੂਜੀ ਸਮੀਕਰਨ ਇਸ ਤਰ੍ਹਾਂ। ਇਹਨੂੰ ਆਪਾਂ ਸਹੀ ਕਰ ਲਾਂਗੇ ਪਹਿਲਾਂ। ਦੇਖੋ, three x five y, ਇਹਨੂੰ ਆਪਾਂ ਉਧਰ ਲੈ ਜਾਂਗੇ ਖੱਬੇ ਪਾਸੇ, ਕਿੰਨਾ ਬਣ ਗਿਆ ਜੀ? ਚਾਰ। X ਵਾਲੀ ਇੱਕ ਪਾਸੇ ਹੈ, ਇਹ ਇੱਧਰ ਆ ਜਾਊਗੀ, two y ਦਾ ਸੱਤ ਉਧਰ ਦਾ ਇਸ ਤਰ੍ਹਾਂ ਹੀ ਪਿਆ ਰਹੂਗਾ। ਤੇ ਇਹਨੂੰ ਆਪਾਂ ਪਹਿਲੀ ਸਮੀਕਰਨ ਕਵਾਂਗੇ, ਇਹਨੂੰ ਆਪਾਂ ਦੂਜੀ ਸਮੀਕਰਨ ਕਵਾਂਗੇ, ਕਿਉਂਕਿ ਆਪਾਂ ਇਸ ਤਰ੍ਹਾਂ ਸਿੱਖ ਰਹੇ ਹਾਂ ਵੀ ਇੱਕ ਪਾਸੇ ਨੂਮੈਰੀਕਲ ਅੰਕੜੇ ਤੇ ਦੂਜੇ ਪਾਸੇ ਵੇਰੀਏਬਲ ਨੇ, ਯਾਨੀ ਕਿ x y ਵਾਲੇ। ਤਾਂ ਤਰੀਕਾ ਆਪਣਾ ਉਹੀ ਹੈ। ਆਪਾਂ ਪਹਿਲਾਂ x ਵਾਲੇ ਨੂੰ ਕੀ ਕਰ ਲਾਂਗੇ? ਬਰਾਬਰ ਕਰ ਲਾਂਗੇ। ਸੈਕੰਡ ਸਮੀਕਰਨ ਨੂੰ, ਦੂਜੀ ਸਮੀਕਰਨ ਨੂੰ ਨੌਂ ਨਾਲ ਤਿੰਨ ਨਾਲ ਮਲਟੀਪਲਾਈ ਕਰਨ ਤੇ, ਤਿੰਨ ਨਾਲ ਗੁਣਾ ਕਰਨ ਤੇ, ਗੁਣਾ ਕਰਨ ਤੇ, ਦੇਖੋ, ਤਿੰਨ ਨਾਲ ਗੁਣਾ ਕਰਨ ਤੇ, ਜਦੋਂ ਆਪਾਂ ਨੇ ਤਿੰਨ ਨਾਲ ਗੁਣਾ ਕੀਤੀ ਪਹਿਲੀ ਸਮੀਕਰਨ ਦੂਜੀ ਸਮੀਕਰਨ ਨੂੰ, ਕਿਹੜੀ ਸਮੀਕਰਨ ਨੂੰ? ਦੂਜੀ ਸਮੀਕਰਨ ਨੂੰ, ਤਾਂ ਕਿੰਨਾ ਬਣ ਗਿਆ? ਸਤਾਈ x, ਤਿੰਨ ਦੂਣੀ ਛੇ y ਤੇ ਤਿੰਨ ਸੱਤ ਇੱਕੀ। ਯਾਨੀ ਕਿ ਆਪਾਂ ਨੇ ਇਹਨੂੰ ਕਿੰਨੇ ਨਾਲ ਮਲਟੀਪਲਾਈ ਕਰਤੀ? ਤਿੰਨ ਨਾਲ ਮਲਟੀਪਲਾਈ ਕਰਤੀ। ਹੁਣ ਇਸੇ ਤਰ੍ਹਾਂ ਆਪਾਂ ਸਮੀਕਰਨ ਇੱਕ ਨੂੰ ਸਮੀਕਰਨ ਇੱਕ ਨੂੰ ਨੌਂ ਨਾਲ ਮਲਟੀਪਲਾਈ ਕਰਨ ਤੇ, ਨੌਂ ਨਾਲ ਗੁਣਾ ਕਰਨ ਤੇ, ਨੌਂ ਨਾਲ ਗੁਣਾ ਕਰਨ ਤੇ, ਦੇਖੋ, ਤੁਹਾਨੂੰ ਦੱਸਿਆ ਸੀ ਜਿਹੜੀ ਸਮੀਕਰਨ ਆਪਾਂ ਲੈ ਰਹੇ ਹਾਂ, ਮਤਲਬ ਕਿ ਉਹਨੂੰ ਉਸਦੀ ਦੂਜੀ ਸਮੀਕਰਨ, ਯਾਨੀ ਕਿ ਉਸ ਸਮੀਕਰਨ ਨੂੰ ਛੱਡ ਕੇ, ਜੇ ਆਪਾਂ ਨੇ ਦੂਜੀ ਸਮੀਕਰਨ ਨੂੰ ਪਹਿਲੀ ਸਮੀਕਰਨ ਦੇ x ਵਾਲੇ ਕੋਐਫੀਸ਼ੀਐਂਟ ਨਾਲ ਮਲਟੀਪਲਾਈ ਕੀਤਾ ਤਿੰਨ ਨਾਲ, ਹੁਣ ਆਪਾਂ ਪਹਿਲੀ ਸਮੀਕਰਨ ਦੇ ਨੂੰ ਕਿਹਨਾਂ ਮਲਟੀਪਲਾਈ ਕਰਾਂਗੇ? X ਦੇ ਕੋਐਫੀਸ਼ੀਐਂਟ ਨੌਂ ਨਾਲ। ਤਾਂ ਨੌਂ ਨਾਲ ਮਲਟੀਪਲਾਈ ਕਰਕੇ ਕੀ ਬਣ ਜੂਗਾ ਇਹ? ਨੌਂ ਤੀਆ ਸਤਾਈ x, ਨੌਂ ਪੰਜੇ ਪੰਤਾਲੀ ਤੇ ਨੌਂ ਚੌਕਾ ਛੱਤੀ। ਤਾਂ ਦੇਖੋ ਤੁਸੀਂ, ਇਹਦੇ ਵਿੱਚ ਜਿਹੜਾ ਸਤਾਈ x ਸਤਾਈ x ਹੈ, ਸਤਾਈ x ਸਤਾਈ x, ਉਹ ਕੀ ਹੋ ਗਿਆ? ਬਰਾਬਰ ਹੋ ਗਿਆ। ਤਾਂ ਇਹੀ ਆਪਾਂ ਨੂੰ ਚਾਹੀਦਾ ਸੀ। ਹੁਣ ਆਪਾਂ ਇਹਨਾਂ ਦੋਨਾਂ ਨੂੰ ਕੀ ਕਰਾਂਗੇ? ਸਬਟ੍ਰੈਕਟ ਕਰਾਂਗੇ। ਇਹਨੂੰ ਆਪਾਂ ਤੀਜੀ ਸਮੀਕਰਨ ਕਹਿ ਦਾਂਗੇ, ਇਹਨੂੰ ਆਪਾਂ ਚੌਥੀ, ਯਾਨੀ ਕਿ ਦੋਨਾਂ ਨੂੰ ਕੀ ਕਰ ਦਾਂਗੇ? ਆਪਸ ਚ ਘਟਾ ਕਰ ਦਾਂਗੇ। ਤਾਂ ਤਿੰਨ ਵਿੱਚੋਂ, ਸਮੀਕਰਨ ਤਿੰਨ ਵਿੱਚੋਂ ਚਾਰ ਘਟਾਉਣ ਤੇ, ਚਾਰ ਘਟਾਉਣ ਤੇ, ਤਿੰਨ ਕਿਹੜੀ ਆਪਣੀ ਇਹ, ਇਹਦੇ ਵਿੱਚੋਂ ਆਪਾਂ ਚਾਰ ਘਟਾ ਦਾਂਗੇ। ਸਤਾਈ x ਛੇ y is equal to twenty-one, ਯਾਨੀ ਕਿ ਬਰਾਬਰ ਹੈ ਇੱਕੀ। ਫਿਰ ਸਤਾਈ x ਪੰਤਾਲੀ y, ਸਤਾਈ x ਪੰਤਾਲੀ y is equal to ਛੱਤੀ। ਦੇਖੋ, ਇਹ ਆਪਣੇ ਘਟਾ ਕੀਤਾ ਨਹੀਂ, ਘਟਾ ਕਰਾਂਗੇ। ਸੁਣ ਦੱਸਿਆ ਹੋਇਆ ਹੈ, ਜਦੋਂ ਆਪਾਂ ਘਟਾਵਾਂਗੇ, ਜਦੋਂ ਆਪਾਂ ਘਟਾ ਕਰਾਂਗੇ ਤਾਂ ਜਿਹੜੀ ਨਿਚਲੇ ਦੀਆਂ ਨੇ, ਪਲੱਸ ਵਾਲੀ ਮਾਈਨਸ ਦੀ ਬਣ ਜੂਗੀ, ਮਾਈਨਸ ਵਾਲੀ ਪਲੱਸ ਦੀ ਬਣ ਜੂਗੀ ਤੇ ਪਲੱਸ ਵਾਲੀ ਮਾਈਨਸ ਦੀ ਬਣ ਜੂਗੀ। ਹੁਣ ਸਤਾਈ ਚੋਂ ਸਤਾਈ ਕੱਢੇ ਜ਼ੀਰੋ ਹੁੰਦਾ ਤਾਂ ਖਤਮ ਹੈ। ਇੱਕ ਮਾਈਨਸ ਛੇ ਹੈ, ਇੱਕ ਪਲੱਸ ਪੰਤਾਲੀ ਹੈ। ਇੱਕ ਮਾਈਨਸ ਛੇ ਹੈ, ਇੱਕ ਪਲੱਸ ਪੰਤਾਲੀ ਹੈ। ਤਾਂ ਦੇਖੋ, ਪਲੱਸ ਦੀ ਨਿਸ਼ਾਨੀ ਵੱਡੀ ਹੈ, ਆਨਸਰ ਪਲੱਸ ਚ ਆਊਗਾ। ਨਿਸ਼ਾਨੀਆਂ ਅਲੱਗ-ਅਲੱਗ ਨੇ। ਨਿਸ਼ਾਨੀਆਂ ਕੀ ਨੇ? ਅਲੱਗ-ਅਲੱਗ ਨੇ, ਤਾਂ ਘਟਾ ਹੋਊਗਾ। ਤਾਂ ਪੰਤਾਲੀ ਚ ਛੇ ਕੱਢੇ ਉਨਤਾਲੀ, ਤਾਂ ਇੱਥੇ ਆ ਗਿਆ ਉਨਤਾਲੀ y। ਠੀਕ ਹੈ ਜੀ। ਹੁਣ ਇੱਕ ਪਲੱਸ ਦੀ ਹੈ, ਇੱਕ ਮਾਈਨਸ ਦੀ ਹੈ। ਦੇਖੋ, ਉੱਪਰ ਇੱਕੀ ਮਾਈਨਸ ਛੱਤੀ, ਤੁਸੀਂ ਅਲੱਗ ਤੌਰ ਤੇ ਕਰਕੇ ਲਿਖ ਸਕਦੇ ਹੋ, ਇੱਕੀ ਮਾਈਨਸ ਛੱਤੀ। ਤਾਂ ਦੇਖੋ ਜੀ, ਨਿਸ਼ਾਨੀਆਂ ਅਲੱਗ-ਅਲੱਗ ਨੇ ਤਾਂ ਹਮੇਸ਼ਾ ਕੀ ਹੋਊਗਾ? ਘਟਾ ਹੋਊਗਾ। ਤਾਂ ਛੱਤੀ ਚੋਂ ਇੱਕੀ ਗਏ ਪੰਦਰਾਂ, ਛੱਤੀ ਚੋਂ ਇੱਕੀ ਗਏ ਪੰਦਰਾਂ, ਪਰ ਆਊਗਾ ਜੀ ਮਾਈਨਸ ਦਾ, ਮਾਈਨਸ ਦਾ ਪੰਦਰਾਂ, ਕਿਉਂਕਿ ਛੱਤੀ ਮੂਹਰੇ ਮਾਈਨਸ ਦੀ ਨਿਸ਼ਾਨੀ ਹੈ। ਤਾਂ y ਕਿਹਦੇ ਬਰਾਬਰ ਆ ਗਿਆ? ਮਾਈਨਸ ਪੰਦਰਾਂ ਅਪੌਨ ਉਨਤਾਲੀ। ਤਾਂ ਸਾਰਿਆਂ ਨੂੰ ਪਤਾ ਹੈ, ਤਿੰਨ ਦੇ ਪਹਾੜੇ ਚ ਕੱਟਦੇ ਨੇ, ਤਿੰਨ ਪੰਜ ਪੰਦਰਾਂ ਤੇ ਤੇਰਾਂ ਤੀਏ ਉਨਤਾਲੀ। ਤਾਂ y ਦਾ ਮੁੱਲ ਕਿੰਨਾ ਆ ਗਿਆ? ਮਾਈਨਸ ਪੰਜ ਅਪੌਨ ਤੇਰਾਂ। ਹੁਣ ਆਪਾਂ ਕੱਢਾਂਗੇ x ਦਾ ਮੁੱਲ। X ਦੇ ਮੁੱਲ ਲਈ ਆਪਾਂ y ਨੂੰ ਆਪਾਂ ਪਹਿਲੀ ਸਮੀਕਰਨ ਦੇ ਵਿੱਚ ਪੁੱਟ ਕਰ ਦਾਂਗੇ, ਯਾਨੀ ਕਿ ਭਰ ਦਾਂਗੇ। Y ਦਾ ਮੁੱਲ ਸਮੀਕਰਨ ਇੱਕ ਵਿੱਚ ਭਰਨ ਤੇ, ਇੱਕ ਵਿੱਚ ਭਰਨ ਤੇ ਦੇਖਦੇ ਹਾਂ ਜੀ। ਤਾਂ ਨੈਕਸਟ ਤਾਂ ਇਸੇ ਤਰ੍ਹਾਂ ਆ ਜਾਊਗਾ, ਮਾਈਨਸ ਪੰਜ ਤੇ ਮਾਈਨਸ ਪੰਜ upon thirteen is equal to four, is equal to four। ਦੇਖੋ, ਮਾਈਨਸ ਮਾਈਨਸ ਪਲੱਸ ਬਣ ਗਿਆ, ਤਾਂ ਤਿੰਨ x ਪੱਚੀ ਅਪੌਨ ਤੇਰਾਂ ਬਰਾਬਰ ਹੈ ਚਾਰ। ਤਾਂ ਤਿੰਨ x ਬਰਾਬਰ ਹੈ ਚਾਰ ਮਾਈਨਸ ਪੱਚੀ ਅਪੌਨ ਤੇਰਾਂ। ਦੇਖੋ, ਇੱਧਰ ਇਹ ਪਲੱਸ ਦਾ ਪੱਚੀ ਅਪੌਨ ਤੇਰਾਂ ਸੀ, ਤਾਂ ਉਧਰ ਆ ਕੇ ਕਾਹਦਾ ਬਣ ਗਿਆ? ਮਾਈਨਸ ਦਾ ਬਣ ਗਿਆ। ਚਾਰ ਨੀਚੇ ਕੁਝ ਹੈ ਨਹੀਂ ਸੀ, ਜੇ ਨਾ ਕੁਝ ਨੀਚੇ ਹੋਵੇ ਤਾਂ ਹਮੇਸ਼ਾ ਇੱਕ ਹੁੰਦਾ, ਤਾਂ ਆਪਾਂ ਨੇ ਇੱਕ ਲਾ ਲਿਆ। ਇਹ ਸਿੰਪਲ ਜੋੜ ਘਟਾ ਬਣ ਗਿਆ ਹੁਣ। ਤਾਂ ਤਿੰਨ x ਬਰਾਬਰ ਹੈ ਬਵੰਜਾ ਮਾਈਨਸ ਪੱਚੀ ਅਪੌਨ ਤੇਰਾਂ, ਤਿੰਨ x ਬਰਾਬਰ ਹੈ ਸਤਾਈ ਅਪੌਨ ਤੇਰਾਂ, ਤਾਂ x ਬਰਾਬਰ ਹੈ ਸਤਾਈ ਅਪੌਨ ਤੇਰਾਂ। ਇੱਧਰ ਮਲਟੀਪਲਾਈ ਦਾ ਸੀ ਤਾਂ ਨੀਚੇ ਡਿਵਾਈਡ ਦਾ ਹੋ ਗਿਆ, ਉੱਪਰੋਂ ਨੀਚੇ ਵਗ ਗਿਆ, ਤਾਂ ਤਿੰਨ ਇੱਕ ਦਾ ਤਿੰਨ, ਤਿੰਨ ਨੌਂ ਦਾ ਸਤਾਈ, ਤਾਂ x ਕਿੰਨਾ ਆ ਗਿਆ? ਨੌਂ ਅਪੌਨ ਤੇਰਾਂ। X ਕਿੰਨਾ ਆ ਗਿਆ ਜੀ? ਨੌਂ ਅਪੌਨ ਤੇਰਾਂ। Y ਕਿੰਨਾ ਆਇਆ ਆਪਣਾ? ਮਾਈਨਸ ਪੰਜ ਅਪੌਨ ਤੀਹ। ਇਹ ਸੀ ਆਪਣਾ ਥਰਡ ਕੁਐਸਚਨ। ਇਹ ਤੋਂ ਬਾਅਦ ਆਪਾਂ ਫੋਰਥ ਕੁਐਸਚਨ ਕਰਾਂਗੇ। ਕੁਐਸਚਨ ਨੰਬਰ ਚੌਥਾ ਪਹਿਲੇ ਪਾਰਟ ਦਾ। ਤਾਂ ਦੇਖੋ, ਆਪਾਂ ਨੂੰ ਕੁਝ ਇਸ ਤਰ੍ਹਾਂ ਸਮੀਕਰਨਾਂ ਦਿੱਤੀਆਂ ਹੋਈਆਂ ਨੇ, ਆਪਾਂ ਇਹਨੂੰ ਪਹਿਲਾਂ ਸਹੀ ਕਰਕੇ ਲਿਖਾਂਗੇ। ਜਿਵੇਂ ਕਿ ਆਪਾਂ ਪਹਿਲੀ ਸਮੀਕਰਨ ਕ੍ਰਾਸ ਮਲਟੀਪਲਾਈ ਕਰ ਦਿੰਦੇ ਹਾਂ, ਜਿਹਨੂੰ ਆਪਾਂ ਬਟਰਫਲਾਈ ਮੈਥਡ ਕਹਿੰਦੇ ਆ, ਤਾਂ ਕੀ ਬਣ ਜੂਗੀ? ਇਸ ਨੂੰ ਆਣੀ ਚਾਹੀਦੀ ਹੈ, ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ। ਤਾਂ ਥ੍ਰੀ x, ਤਿੰਨ ਨੂੰ x ਨਾਲ ਕਰਤੀ, ਦੋ ਨੂੰ ਦੋ ਨਾਲ ਕੀਤੀ, ਚਾਰ y, ਨੀਚੇ ਆਪਸ ਚ ਕਰਤੀ, ਦੋ ਇੰਟੂ ਤਿੰਨ ਛੇ ਬਰਾਬਰ ਉਸੇ ਤਰ੍ਹਾਂ ਦਾ। ਇੱਧਰ ਡਿਵਾਈਡ ਚ ਹੈ, ਉਧਰ ਆ ਕੇ ਮਲਟੀਪਲਾਈ ਦਾ ਹੋ ਜਾਊਗਾ। three x four y minus six, ਇਹ ਕੀ ਬਣ ਗਈ? ਆਪਣੀ ਪਹਿਲੀ ਸਮੀਕਰਨ ਬਣ ਗਈ ਜੀ। ਠੀਕ ਹੈ ਜੀ। ਤਾਂ ਇਹ ਤੋਂ ਬਾਅਦ ਆਪਾਂ ਦੂਜੀ ਸਮੀਕਰਨ ਤੇ ਫੋਕਸ ਕਰਦੇ ਹਾਂ। ਜੇ ਨੀਚੇ ਨਾ ਕੁਝ ਹੋਵੇ ਤਾਂ ਇੱਕ ਲਾ ਲੈਂਦਾ, ਤੇ ਇਹ ਤੋਂ ਬਾਅਦ ਕ੍ਰਾਸ ਮਲਟੀਪਲਾਈ ਉਹੀ, ਠੀਕ ਹੈ। ਥ੍ਰੀ x, ਇੱਕ ਨੂੰ y ਨਾਲ ਕੀਤਾ, y ਵਿਚਾਲੇ ਮਾਈਨਸ ਦੀ ਨਿਸ਼ਾਨੀ, ਮਾਈਨਸ, ਆਪਸ ਚ ਗੁਣਾ ਕਰਤੀ, ਤਿੰਨ ਬਰਾਬਰ ਹੈ ਤਿੰਨ। ਤਾਂ ਇਹ ਤੋਂ ਬਾਅਦ ਤਿੰਨ ਉਧਰ ਆ ਕੇ ਮਲਟੀਪਲਾਈ ਦਾ ਹੋ ਗਿਆ, three x y ਨੌਂ। ਇਹ ਆਪਣੀ ਬਣ ਗਈ ਜੀ ਦੂਜੀ ਸਮੀਕਰਨ। ਇਹ ਸੀ ਆਪਣੀ ਪਹਿਲੀ ਸਮੀਕਰਨ। ਤਾਂ ਤੁਸੀਂ ਇਸ ਸਮੀਕਰਨ ਦੇ ਵਿੱਚ ਕੀ ਖਾਸੀਅਤ ਹੈ? ਇਹ ਸਮੀਕਰਨ ਦੇ ਵਿੱਚ ਥ੍ਰੀ x three x ਪਹਿਲਾਂ ਤੋਂ ਹੀ ਕੀ ਨੇ? ਬਰਾਬਰ ਨੇ। ਆਪਾਂ ਨੂੰ ਬਰਾਬਰ ਕਰਨ ਦੀ ਲੋੜ ਬਿਲਕੁਲ ਵੀ ਨਹੀਂ ਹੈਗੀ। ਦੇਖੋ, ਤਿੰਨ x ਤਿੰਨ x, ਤਾਂ ਆਪਾਂ ਸਿੱਧਾ ਹੀ ਇੱਕ ਵਿੱਚੋਂ ਦੋ ਘਟਾ ਦੇਵਾਂਗੇ। ਤਾਂ ਸਮੀਕਰਨ ਇੱਕ ਵਿੱਚੋਂ ਦੋ ਘਟਾਉਣ ਤੇ, ਇੱਕ ਵਿੱਚੋਂ ਦੋ ਘਟਾਉਣ ਤੇ ਕੀ ਬਣ ਜੂਗਾ ਜੀ? ਦੇਖੋ, ਪਹਿਲਾਂ ਆਪਾਂ ਲਿਖ ਲਾਂਗੇ ਉਵੇਂ three x plus four y is equal to minus ਦਾ ਛੇ। ਫਿਰ ਦੂਜੀ ਸਮੀਕਰਨ ਲਿਖ ਲਾਂਗੇ ਆਪਾਂ ਤਿੰਨ x y is equal to ਨੌਂ। ਤੇ ਇਸ ਤਰ੍ਹਾਂ ਆਪਾਂ ਲਾਈਨਾਂ ਮਾਰ ਲੈਂਦੇ ਆ, ਤੇ ਜਿੱਥੇ ਨਿਚਲੇ ਸਮੀਕਰਨ ਚ ਜਿੱਥੇ ਪਲੱਸ ਹੈ ਉੱਥੇ ਮਾਈਨਸ ਕਰ ਦਿਓ, ਜਿੱਥੇ ਮਾਈਨਸ ਹੈ ਉੱਥੇ ਪਲੱਸ ਕਰ ਦਿਓ, ਜਿੱਥੇ ਪਲੱਸ ਹੈ ਉੱਥੇ ਮਾਈਨਸ ਕਰ ਦਿਓ। ਦੇਖੋ, ਇਹ ਕੱਟ ਜੂਗੀ। ਠੀਕ ਹੈ ਜੀ। ਚਾਰ ਵੀ ਪਲੱਸ ਦਾ ਹੈ, ਇੱਕ ਵੀ ਪਲੱਸ ਦਾ ਹੈ, ਤਾਂ ਚਾਰ ਤੇ ਇੱਕ, ਚਾਰ ਤੇ ਇੱਕ, ਪੰਜ y।
ਇਹ ਦੋਨੇ ਮਾਈਨਸ ਤੇ ਨੇ, ਇਹ ਦੋਨੇ ਮਾਈਨਸ ਤੇ ਨੇ, ਯਾਨੀ ਕਿ ਕਿਵੇਂ ਨੇ? ਮਾਈਨਸ ਛੇ ਮਾਈਨਸ ਨੌਂ। ਦੋਨਾਂ ਦਾ ਜਦੋਂ ਦੋਨੋਂ ਇੱਕੋ ਨਿਸ਼ਾਨੀਆਂ ਹੋਣ, ਦੋਨੋਂ ਇੱਕੋ ਨਿਸ਼ਾਨੀਆਂ ਹੋਣ ਤਾਂ ਹਮੇਸ਼ਾ ਕੀ ਹੁੰਦਾ ਹੈ? ਜੋੜ ਹੁੰਦਾ ਹੈ। ਤਾਂ ਨੌਂ ਤੇ ਛੇ ਪੰਦਰਾਂ, ਪਰ ਨਿਸ਼ਾਨੀ ਕਿਹੜੀ ਆਂਦੀ ਹੈ? ਜਿਹੜੀ ਨਾਲ ਦਿੱਤੀ ਹੁੰਦੀ ਹੈ। ਤਾਂ ਮਾਈਨਸ ਦਾ ਤਾਂ ਮਾਈਨਸ ਆਊਗਾ, ਤਾਂ ਕਿੰਨਾ ਬਣ ਗਿਆ ਜੀ? ਮਾਈਨਸ ਦਾ ਪੰਦਰਾਂ। ਹੁਣ y ਕਿਹਦੇ ਬਰਾਬਰ ਆ ਜਾਊਗਾ? ਮਾਈਨਸ ਪੰਦਰਾਂ ਅਪੋਨ ਪੰਜ, ਕਿਉਂਕਿ ਇੱਧਰ ਮਲਟੀਪਲਾਈ ਦਾ ਸੀ, ਉਧਰ ਇਹ ਕਾਹਦਾ ਹੋ ਗਿਆ? ਡਿਵਾਈਡ ਦਾ। ਤਾਂ ਪੰਜ ਤੀਏ ਪੰਦਰਾਂ ਹੁੰਦਾ ਹੈ ਤੇ ਮਾਈਨਸ ਦਾ ਕੀ ਆ ਗਿਆ? ਤਿੰਨ ਆ ਗਿਆ। ਹੁਣ y ਦਾ ਮੁੱਲ ਕਿਹਦੇ ਵਿੱਚ ਪੁੱਟ ਕਰਾਂਗੇ ਆਪਾਂ? ਸਮੀਕਰਨ ਇੱਕ ਦੇ ਵਿੱਚ। Y ਦਾ ਮੁੱਲ ਸਮੀਕਰਨ ਸਮੀਕਰਨ ਇੱਕ ਵਿੱਚ ਭਰਨ ਤੇ, ਇੱਕ ਵਿੱਚ ਭਰਨ ਤੇ। ਦੇਖੋ, ਇੱਕ ਕਿਹੜੀ ਸਮੀਕਰਨ ਆਪਣੀ? ਇਹ ਆਪਾਂ ਭਰ ਦਿੰਦੇ ਆ ਤਿੰਨ x ਚਾਰ, y ਕਿੰਨਾ ਆਇਆ ਆਪਣੇ ਕੋਲ? ਮਾਈਨਸ ਤਿੰਨ, ਤਾਂ ਮਾਈਨਸ ਤਿੰਨ ਬਰਾਬਰ ਹੈ ਮਾਈਨਸ ਦਾ ਛੇ। ਤਾਂ ਸਾਰੇ ਨੂੰ ਪਹਾੜੇ ਆਉਂਦੇ ਨੇ, ਚਾਰ ਤੀਏ ਬਾਰਾਂ ਹੁੰਦੇ ਨੇ। ਤਿੰਨ x ਬਾਰਾਂ ਬਰਾਬਰ ਹੈ ਮਾਈਨਸ ਦਾ ਛੇ। ਮਾਈਨਸ ਦਾ ਬਾਰਾਂ ਉਧਰ ਕਾਹਦਾ ਹੋ ਜਾਊਗਾ? ਪਲੱਸ ਦਾ ਹੋ ਜਾਊਗਾ। ਤਿੰਨ x ਛੇ ਪਲੱਸ ਬਾਰਾਂ, ਤਿੰਨ x ਬਰਾਬਰ ਹੈ ਛੇ, x ਬਰਾਬਰ ਹੈ ਛੇ ਅਪੋਨ ਤਿੰਨ, x ਬਰਾਬਰ ਕਿੰਨਾ ਆ ਗਿਆ ਜੀ? ਦੋ। ਬਹੁਤ ਈਜੀ ਸਮ ਸੀ। Y ਦਾ ਮੁੱਲ ਮਾਈਨਸ ਤਿੰਨ ਆਇਆ ਤੇ x ਦਾ ਮੁੱਲ ਕਿੰਨਾ ਆਇਆ? ਦੋ ਆਇਆ। ਇਹ ਸਵਾਲ ਪੇਪਰ ਚ ਆ ਸਕਦਾ ਹੈ ਕਿਉਂਕਿ ਥੋੜਾ ਟ੍ਰਿਕੀ ਜਿਹਾ, ਸੌਖਾ ਬਹੁਤ ਹੈ ਪਰ। ਠੀਕ ਹੈ ਜੀ, ਤਾਂ ਆਪਣੀ ਪਹਿਲੀ ਡੱਬੀ ਦੇ ਪਹਿਲੇ ਚਾਰ ਸਵਾਲ ਹੋ ਚੁੱਕੇ ਨੇ। ਇਹ ਤੋਂ ਬਾਅਦ ਆਪਾਂ ਦੂਜੀ ਡੱਬੀ ਸਟਾਰਟ ਕਰਾਂਗੇ।